ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਰੋਹਿਤ ਅਬਰੋਲ, ਪੰਜਾਬ ਚੇਅਰਮੈਨ ਸ਼ਿਵ ਸੈਨਾ ਹਿੰਦੁਸਤਾਨ ਤੋਂ। ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਅਤਰੀ ਜੀ, ਮੇਰੇ ਨਾਲ ਪਾਰਟੀ ਦੇ ਜਨਰਲ ਸੈਕਟਰੀ ਪ੍ਰਥਮ ਸ਼ਰਮਾ ਜੀ, ਪਾਰਟੀ ਦੇ ਸੀਨੀਅਰ ਆਗੂ ਸ਼ਾਨੂ ਮਹਾਜਨ ਜੀ। ਅੱਜ ਅਸੀਂ ਬੜੇ ਹੀ ਦੁਖੀ ਮਨ ਨਾਲ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਗੁਰਦਾਸਪੁਰ ਸ਼ਿਵ ਸੈਨਾ ਹਿੰਦੁਸਤਾਨ ਦੀ ਇਕਾਈ ਵੱਲੋਂ ਕਿ ਸਾਡੇ ਧਾਰੀਵਾਲ ਦੇ ਵਿੱਚ ਜੋ ਕਿ ਪਿਛਲੇ ਚਾਰ ਸਾਲ ਤੋਂ ਬੰਦ ਪਿਆ ਬੁੱਚੜਖਾਨਾ, ਉਹ ਦੁਬਾਰਾ ਚਾਲੂ ਹੋ ਚੁੱਕਿਆ ਹੈ, ਜਿਹਦੇ ਵਿੱਚ ਫਿਰ ਗਊ ਮਾਤਾ ਦੀ ਹੱਤਿਆ ਹੋਣੀ ਦੁਬਾਰਾ ਸ਼ੁਰੂ ਹੋ ਗਈ ਹੈ, ਜਿਹਦੀ ਆਪਾਂ ਬੜੇ ਹੀ ਦਿਨਾਂ ਤੋਂ ਅ, ਰੇਕੀ ਕਰ ਰਹੇ ਸੀਗੇ। ਤੇ ਪਰਸੋਂ ਰਤ- ਰਾਤ ਇੱਕੀ ਤਰੀਕ ਨੂੰ ਮੈਨੂੰ ਕਿਸੇ ਮੇਰੇ ਦੋਸਤ ਦਾ ਫੋਨ ਆਉਂਦਾ ਹੈ ਕਿ ਬੁੱਚੜਖਾਨੇ ਦੇ ਵਿੱਚ ਉਸ ਟਾਈਮ ਗਊ ਹੱਤਿਆ ਕੀਤੀ ਜਾ ਰਹੀ ਹੈ। ਸੋ ਮੈਂ ਤੇ ਪ੍ਰਥਮ ਸ਼ਰਮਾ ਜੀ ਮੌਕੇ ਤੇ ਪਹੁੰਚੇ ਹਾਂ। ਜਦੋਂ ਅਸੀਂ ਆ ਕੇ ਉੱਥੇ ਦੇਖਿਆ ਕਿ ਉੱਥੇ ਵਾਕਈ ਹੀ ਕੰਮ ਚੱਲ ਰਿਹਾ ਸੀਗਾ, ਤੇ ਜਿਹਦੇ ਸਬੰਧ ਵਿੱਚ ਮੈਨੂੰ ਕੁਛ ਨਾ ਸੁੱਝਿਆ ਤਾਂ ਮੈਂ ਸਿੱਧਾ ਹੀ ਐਸਐਸਪੀ ਸਾਹਿਬ ਨੂੰ ਫੋਨ ਲਗਾ ਦਿੱਤਾ ਰਾਤ ਦੇ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ, ਜੋ ਕਿ ਐਸਐਸਪੀ ਸਾਹਿਬ ਨੇ ਸਾਡਾ ਫੋਨ ਬਿਲਕੁਲ ਕੱਟ ਦਿੱਤਾ। ਮੈਂ ਪੰਜ ਮਿੰਟ, ਦੋ ਚਾਰ ਮਿੰਟ ਵੇਟ ਕੀਤੀ, ਕੋਈ ਰਿਪਲਾਈ ਨਹੀਂ ਆਇਆ। ਉਸ ਤੋਂ ਬਾਅਦ ਉਹ ਜੋ ਹੱਡ ਹੁੰਦੇ ਸੀਗੇ, ਉਹ ਗੱਡੀ ਦੇ ਵਿੱਚ ਲੋਡ ਕਰ ਰਹੇ ਸੀਗੇ, ਉਹ ਆਪਾਂ ਬਾਈਕ ਤੋਂ ਚੱਲਦੇ ਚੱਲਦੇ ਉਸ ਦੀ ਵੀਡੀਓ ਬਣਾ ਲਈ, ਜੋ ਐਸਐਸਪੀ ਸਾਹਿਬ ਨੂੰ ਸੈਂਡ ਕੀਤੀ, ਜਿਹਦੇ ਸਬੰਧ ਵਿੱਚ ਐਸਐਸਪੀ ਸਾਹਿਬ ਨੇ ਉਹ ਵੀਡੀਓਜ਼ ਦੇਖ ਲਈਆਂ। ਤੇ ਉਸ ਤੋਂ ਬਾਅਦ ਆਪਾਂ ਵੇਟ ਕਰਦੇ ਰਹੇ ਕਿ ਕੋਈ ਪੁਲਿਸ ਪ੍ਰਸ਼ਾਸਨ ਵਾਲਾ ਆਏਗਾ ਇੱਥੇ ਜਾਂ ਕੁਛ ਕੋਈ ਕਾਰਵਾਈ ਕਰੇਗਾ, ਬਟ ਕੋਈ ਕਾਰਵਾਈ ਨਹੀਂ। ਇੱਕ ਘੰਟੇ ਬਾਅਦ ਜਾ ਕੇ ਜਦੋਂ ਅਸੀਂ ਆ ਜਾਂਦੇ ਹਾਂ ਆਪਣੇ ਘਰ ਵਾਪਿਸ, ਕਿ ਜਦੋਂ ਸਭ ਕੁਝ ਕੰਮ ਹੀ ਖਤਮ ਹੋ ਗਿਆ ਤੇ ਆਪਾਂ ਹੁਣ ਦੋ ਜਣੇ ਤਾਂ ਉੱਥੇ ਜਾ ਨਹੀਂ ਸਕਦੇ, ਠੀਕ ਹੈ ਜੀ, ਕਿਉਂਕਿ ਕੱਲ੍ਹ ਨੂੰ ਪ੍ਰਸ਼ਾਸਨ ਨੇ ਕਹਿਣਾ ਸੀਗਾ ਕਿ ਤੁਸੀਂ ਇਕੱਲੇ ਉੱਥੇ ਕੀ ਲੈਣ ਚਲੇ ਗਏ। ਤੋ ਆਪ ਅਸੀਂ ਜਦੋਂ ਆਪਣੇ ਘਰ ਆ ਗਏ ਤੇ ਇੱਕ ਘੰਟੇ ਬਾਅਦ ਜਾ ਕੇ ਸਾਨੂੰ ਇਹ ਸਪੈਸ਼ਲ ਸੈੱਲ ਦੇ ਕਿਸੇ ਮੁਲਾਜ਼ਮ ਦਾ ਫੋਨ ਆਉਂਦਾ, ਹਾਂਜੀ ਕੀ ਗੱਲ ਹੋਈ ਹੈ ਜੀ? ਤੋ ਉਸ ਟਾਈਮ ਉਹਨਾਂ ਨਾਲ ਮੈਂ ਇੰਨੀ ਜ਼ਿਆਦਾ ਗੱਲ ਨਹੀਂ ਕੀਤੀ ਕਿਉਂਕਿ ਉਹ ਕੰਮ ਹੀ ਖਤਮ ਹੋ ਗਿਆ ਸੀਗਾ। ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਆ ਕਿ ਸਾਡੇ ਸ਼ਿਵ ਸੈਨਾ ਹਿੰਦੁਸਤਾਨ ਦੀ ਕੋਈ ਵੀ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਜਾਵੇ, ਉਹ ਹਰ ਵਾਰੀ ਨਕਾਰੀ ਜਾਂਦੀ ਆ। ਅਗਰ ਆਪਾਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲਦੇ ਆ, ਮੰਗ ਪੱਤਰ ਦਿੰਦੇ ਆ, ਤਾਂ ਉਸ ਟਾਈਮ ਤਾਂ ਉਹ ਲੈ ਲੈਂਦੇ ਨੇ, ਮਾਰਕ ਵੀ ਕਰ ਦਿੰਦੇ ਨੇ, ਅੱਗੋਂ ਜਿਹੜੇ ਅਧਿਕਾਰੀ ਕੋਲ ਜਾਂਦਾ ਆ, ਕੋਈ ਕਾਰਵਾਈ ਨਹੀਂ, ਠੱਪ। ਫਿਰ ਆਪਾਂ ਗੇ ਤਾਂ ਗੇੜੇ ਮਾਰਦੇ ਰਹੀਦੇ ਐਸਐਸਪੀ ਆਫਿਸ, ਇਹ ਸਾਹਿਬ ਛੁੱਟੀ ਤੇ ਨੇ, ਸਾਹਿਬ ਖਾਣਾ ਖਾਣ ਗਏ ਨੇ, ਸਾਹਿਬ ਦੀ ਡਿਊਟੀ ਲੱਗੀ ਹੈ, ਕੋਈ ਕਾਰਵਾਈ ਨਹੀਂ ਹੁੰਦੀ। ਜਦ ਕਿ ਅਸੀਂ ਅੱਜ ਤੱਕ ਕਿੰਨੀਆਂ ਕੰਪਲੇਂਟਾਂ ਦੇ ਚੁੱਕੇ ਹਾਂ, ਜਿਹਦੇ ਸਬੰਧ ਦੇ ਵਿੱਚ ਧਾਰੀਵਾਲ ਸ਼ਹਿਰ ਦੇ ਵਿੱਚ ਪਿਛਲੇ ਦਿਨੀ ਸ਼ਰੇਆਮ ਗੋਲੀਆਂ ਚੱਲੀਆਂ, ਠੀਕ ਹੈ ਜੀ, ਜਿਸ ਦੀ ਬਕਾਇਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਜੋ ਕਿ ਐਸਐਸਪੀ ਸਾਹਿਬ ਤੱਕ ਅਸੀਂ ਪਹੁੰਚਾਈ, ਤਾਂ ਵੀ ਉਹਦੇ ਵਿੱਚ ਰਿਟਨ ਦੇ ਵਿੱਚ ਆਪਾਂ ਕੰਪਲੇਂਟ ਕੀਤੀ, ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਉਹ ਗੱਲ ਨੂੰ ਮਹੀਨੇ ਤੋਂ ਉੱਪਰ ਹੋ ਗਿਆ, ਠੀਕ ਹੈ ਜੀ। ਅਗਰ ਸਾਡੇ ਵੱਲੋਂ ਕੋਈ ਉਹੋ ਜਿਹੀ ਕੰਮ ਕੀਤਾ ਗਿਆ ਹੋਵੇ ਕਿਸੇ ਬੰਦੇ ਵੱਲੋਂ, ਤਾਂ ਪ੍ਰਸ਼ਾਸਨ ਮਿੰਟ ਦੇ ਵਿੱਚ ਸਾਡੇ ਤੇ ਕਾਰਵਾਈ ਕਰ ਦਿੰਦਾ, ਪਰ ਇਸ ਸੰਬੰਧ ਵਿੱਚ ਕੋਈ ਕਾਰਵਾਈ ਨਹੀਂ। ਅਗਰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਸਾਡੇ ਰੋਡ ਦੇ ਉੱਪਰ ਕਿਸੇ ਹਿੰਦੂ ਸੰਗਠਨ ਵੱਲੋਂ ਸ਼ਰਾਬ ਵੰਡੀ ਜਾ ਰਹੀ ਸੀਗੀ, ਠੀਕ ਹੈ ਜੀ। ਉਹਦੀ ਵੀ ਵੀਡੀਓ ਬਣਾ ਕੇ ਐਸਐਸਪੀ ਸਾਹਿਬ ਨੂੰ ਪਾਈ, ਬਟ ਕੋਈ ਰਿਜ਼ਲਟ ਨਹੀਂ, ਠੀਕ ਹੈ ਜੀ। ਇੱਕ ਏਐਸਆਈ ਸਾਹਿਬ ਮੌਕੇ ਤੇ ਭੇਜ ਦਿੱਤੇ ਗਏ, ਉਹ ਵੀ ਅੱਧੇ ਘੰਟੇ ਬਾਅਦ, ਠੀਕ ਹੈ ਜੀ, ਉਹ ਸ਼ਰਾਬ ਵੰਡ ਕੇ ਚਲੇ ਗਏ। ਇਸ ਤੋਂ ਇਲਾਵਾ ਵੀ ਕਿ ਸਾਡੇ ਇੱਕ ਵਾਰ ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਸਰ ਇਮੀਡੀਏਟਲੀ ਤੁਹਾਡੇ ਨਾਲ ਗੱਲ ਕਰਨੀ, ਤੁਹਾਨੂੰ ਕੋਈ ਇਨਫੋਰਮੇਸ਼ਨ ਦੇਣੀ ਆ। ਇਨਫੋਰਮੇਸ਼ਨ ਦੇਣੀ ਸੀ ਚਿੱਟੇ ਦੇ ਬਾਰੇ ਮੈਂ, ਠੀਕ ਹੈ ਜੀ। ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ। ਮੈਂ ਮੈਸੇਜ ਕੀਤਾ, ਸਰ ਕੋਈ ਜ਼ਰੂਰੀ ਗੱਲ ਹੈ, ਪਲੀਜ਼ ਸਰ, ਤਾਂ ਵੀ ਉਹਨਾਂ ਨੇ ਮੇਰਾ ਫੋਨ ਬਿਲਕੁਲ ਨਹੀਂ ਚੱਕਿਆ, ਜਦ ਕਿ ਉਹ ਬੰਦਾ ਡੇਢ ਸੌ ਗ੍ਰਾਮ ਚਿੱਟਾ ਲੈ ਕੇ ਆਇਆ ਸੀਗਾ, ਮੇਰੇ ਕਿਸੇ ਫਾਰਮਰ ਤੋਂ ਪਤਾ ਲੱਗਾ ਮੈਨੂੰ, ਠੀਕ ਹੈ ਜੀ। ਇਹਨਾਂ ਨੇ ਫੋਨ ਨਹੀਂ ਚੁੱਕੇ, ਕੋਈ ਕਾਰਵਾਈ ਇੱਕ ਦੋ ਦਿਨ ਨਹੀਂ ਚੱਲੀ। ਫਿਰ ਮੈਂ ਹਾਰ ਕੇ ਦੇਖਿਆ ਕਿ ਉਹੀ ਬੰਦੇ ਨੇ ਕਿਸੇ ਬੱਚੇ ਨੂੰ ਟੀਕਾ ਲਗਾਤਾ, ਜਿਹੜਾ ਚਿੱਟਾ ਲੈ ਕੇ ਆਇਆ ਸੀਗਾ, ਅੱਠ ਸਾਲ ਦੇ ਬੱਚੇ ਨੂੰ ਟੀਕਾ ਲਗਾਤਾ, ਉਹ ਬੱਚਾ ਕੋਮਾ ਦੇ ਵਿੱਚ ਚਲਾ ਗਿਆ ਸੀਗਾ। ਉਸ ਤੋਂ ਬਾਅਦ ਉਹ ਕਾਰਵਾਈ ਹੋਈ, ਬੰਦਿਆਂ ਤੇ ਪਰਚਾ ਹੋਇਆ ਗਿਆ। ਫਿਰ ਮੈਂ ਆਪਣੇ ਕਿਸੇ ਹਿੰਦੂ ਸੰਗਠਨ ਦੇ ਦੋਸਤ ਨੂੰ ਕਿਹਾ ਕਿ ਭਾਜੀ ਪਲੀਜ਼ ਇਹ ਤੇ ਤੁਸੀਂ ਕਾਰਵਾਈ ਕਰਵਾਓ, ਮੇਰੇ ਕਹਿਣ ਤੇ ਤਾਂ ਹੋ ਨਹੀਂ ਰਹੀ। ਉਹ ਦੋ ਦਿਨ ਬਾਅਦ ਉਹਨਾਂ ਨੇ ਫਿਰ ਬੰਦੇ ਦਾ ਐਡਰੈਸ ਮੈਂ ਸਭ ਉਹਨਾਂ ਨੂੰ ਸੈਂਡ ਕੀਤਾ, ਉਹਨਾਂ ਨੇ ਅੱਗੋਂ ਐਸਐਸਪੀ ਸਾਹਿਬ ਨੂੰ ਦਿੱਤਾ। ਫਿਰ ਉਹਨਾਂ ਦੇ ਕਹਿਣ ਤੇ ਐਸਐਸਪੀ ਸਾਹਿਬ ਨੇ ਉਹ ਬੰਦਾ ਫੜਾਇਆ। ਉਸ ਟਾਈਮ ਉਹ ਬੰਦੇ ਕੋਲ ਚਾਲੀ ਗ੍ਰਾਮ ਚਿੱਟਾ ਰਿਕਵਰ ਹੋਇਆ ਸੀਗਾ, ਜਦ ਕਿ ਉਹ ਇਹ ਦੋ ਦਿਨ ਦੇ ਵਿੱਚ ਉਹਨੇ ਇੱਕ ਸੌ ਦਸ ਗ੍ਰਾਮ ਚਿੱਟਾ ਸੇਲ ਕਰ ਚੁੱਕਿਆ ਸੀਗਾ। ਇੱਕ ਅੱਠ ਸਾਲ ਦੇ ਬੱਚੇ ਦੀ ਜਾਨ ਤੇ ਬਣ ਗਈ ਸੀਗੀ, ਬਟ ਕੋਈ ਕਾਰਵਾਈ ਨਹੀਂ। ਕਿਉਂ? ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ, ਸਮਾਜ ਹਿੱਤ ਦਾ ਕੰਮ ਕਰ ਰਹੇ ਹਾਂ, ਠੀਕ ਹੈ ਜੀ। ਸ਼ਿਵ ਸੈਨਾ ਹਿੰਦੁਸਤਾਨ ਹਮੇਸ਼ਾ ਸਮਾਜ ਦੇ ਹਿੱਤ ਦੀ ਗੱਲ ਕਰਦੀ ਹੈ। ਅਗਰ ਅਸੀਂ ਕੋਈ ਗਲਤ ਕੰਮ ਕਰਦੇ ਹਾਂ ਜਾਂ ਅਸੀਂ ਕਿਸੇ ਗਲਤ ਕੰਮ ਦੇ ਭਾਈਵਾਲ ਤਾਂ ਠੋਕ ਕੇ ਸਾਡੇ ਤੇ ਕਾਰਵਾਈ ਕਰੋ। ਆਪਾਂ ਤਾਂ ਤੁਹਾਨੂੰ ਕਹਿੰਦੇ ਨਹੀਂ ਕਿ ਸਾਨੂੰ ਮਾਫ ਕਰੋ ਜਾਂ ਸਾਨੂੰ ਬ- ਬਚਾ ਲਓ ਜੀ। ਅਗਰ ਮੈਂ ਕੋਈ ਗਲਤ ਕੰਮ ਕਰ ਰਿਹਾ ਤਾਂ ਮੇਰੇ ਤੇ ਵੀ ਕਾਰਵਾਈ ਕੀਤੀ ਜਾਵੇ, ਬਟ ਜੋ ਪ੍ਰਸ਼ਾਸਨ ਸਾਡੇ ਨਾਲ ਇਹ ਵਤੀਰੀਆਂ ਕਰ ਰਿਹਾ, ਇਹ ਚੰਗੀਆਂ ਨਹੀਂ ਆ। ਹੁਣ ਇਹਦੇ ਸੰਬੰਧ ਦੇ ਵਿੱਚ ਅੱਗੇ ਤੋਂ ਅਸੀਂ ਹੁਣ ਕਿਸੇ ਪੁਲਿਸ ਪ੍ਰਸ਼ਾਸਨ ਨੂੰ, ਕਿਸੇ ਨੂੰ ਕੋਈ ਵੀ ਮੈਸੇਜ ਦੇਣਾ ਕਿ ਜੋ ਇਹ ਗਊ ਕਾ ਹੱਤਿਆ ਕਾਂਡ ਕਰ ਰਹੇ ਨੇ, ਅਸੀਂ ਆਪਣੇ ਲੈਵਲ ਤੇ ਸਾਡੇ ਕੋਲ ਜੋ ਬਣ ਸਕੇਗਾ ਅਸੀਂ ਕਰਾਂਗੇ। ਜੇ ਧਰਨਾ ਲਾ ਕੇ ਹੀ ਹਰ ਚੀਜ਼ ਦਾ ਹੱਲ ਵਾ, ਤੇ ਫਿਰ ਅਸੀਂ ਹੁਣ ਅੱਗੇ ਤੋਂ ਹਰ ਜਗ੍ਹਾ ਤੇ ਧਰਨਾ ਹੀ ਲਗਾਵਾਂਗੇ। ਅਸੀਂ ਹੁਣ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਕੋਈ ਕੰਪਲੇਂਟ ਨਹੀਂ ਦੇਣੀ, ਕਿਉਂਕਿ ਇੰਨੀਆਂ ਕੰਪਲੇਂਟਾਂ ਸਾਡੀਆਂ ਪੈਂਡਿੰਗ ਪਈਆਂ, ਅਜੇ ਤੱਕ ਕਿਸੇ ਦੇ ਕੋਲ ਕਾਰਵਾਈ ਨਹੀਂ ਹੋਈ। ਜੋ ਲੋਕ ਇਹ ਇਹ ਗਾਊ ਹੱਤਿਆ ਕਰਦੇ ਨੇ, ਜੋ ਲੋਕ ਉਹਨਾਂ ਕੋਲ ਮਹੀਨਾ ਲੈਂਦੇ ਨੇ, ਉਹਨਾਂ ਦੇ ਨਾਲ ਤੇ ਸਪੈਸ਼ਲ ਸੈੱਲ ਦੇ ਮੁਲਾਜ਼ਮ ਹਿਮਾਚਲ ਦੀਆਂ ਵਾਦੀਆਂ ਘੁੰਮਣ ਜਾਂਦੇ ਨੇ, ਤਾਂ ਕਾਰਵਾਈ ਕਿੱਥੇ ਹੋਏਗੀ? ਐਸਐਸਪੀ ਸਾਹਿਬ ਵੀ ਜਦੋਂ ਆਏ, ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ, ਬਟ ਜੋ ਇਹਨਾਂ ਦੇ ਲਾਗੇ ਚਾਗੇ ਕੋਈ ਕਲੀਗ ਨੇ ਜਾਂ ਕੁਛ ਇਹਨਾਂ ਦੇ ਆਫਿਸ ਦੇ ਵਿੱਚ ਰਹਿੰਦੇ ਨੇ, ਉਹ ਇਹਨਾਂ ਨੂੰ ਮਿਸਗਾਈਡ ਕਰਦੇ ਨੇ। ਐਸਐਸਪੀ ਸਾਹਿਬ ਨੂੰ ਮਿਸਗਾਈਡ ਕਰਨ ਕਰਕੇ ਇਹ ਜੇ ਜਿੱਦਾਂ ਕਿ ਲਗਾ ਲਓ ਕਿ ਮੈਂ ਕਹਿਤਾ ਕਿ ਸਰ ਇੱਥੇ ਗਾਊ ਹੱਤਿਆ ਹੋ ਰਹੀ ਆ, ਐਸਐਸਪੀ ਸਾਹਿਬ ਨੇ ਅੱਗੋਂ ਕਹਿਤਾ, ਕਿਸੇ ਆਫੀਸਰ ਦੀ ਡਿਊਟੀ ਲਾਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਕਹਿ ਦੇਣਾ ਜੀ ਉਹਨਾਂ ਕੋਲ ਤਾਂ ਲਾਇਸੈਂਸ ਹੈ ਜੀ, ਜੋ ਸੜਕਾਂ ਤੇ ਗਾਵਾਂ ਵਗੈਰਾ ਜਾਨਵਰ ਮਰਦੇ ਨੇ, ਉਹਨਾਂ ਨੂੰ ਚੱਕ ਕੇ ਉਹ ਹੱਡ ਰੋੜੀ ਤੇ ਕਰਦੇ ਨੇ।
ਮੈਨੂੰ ਇੱਕ ਗੱਲ ਦਾ ਜਵਾਬ ਦਿੱਤਾ ਜਾਵੇ, ਉਹ ਦੂਜੇ ਦਿਨ ਗੱਡੀ ਭਰ ਜਾਂਦੀ ਹੈ, ਛੋਟੇ ਹਾਥੀ ਭਰਦੇ ਨੇ, ਟਰਾਲੀਆਂ ਭਰਦੀਆਂ ਨੇ, ਠੀਕ ਹੈ ਜੀ। ਉਹ ਦੋ ਦਿਨ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਐਸੇ ਕਿੰਨੇ ਕੁ ਡੰਗਰ ਮਰਦੇ ਨੇ ਜਾਂ ਕਿੰਨੀਆਂ ਕੁ ਗਊ ਮਾਤਾ ਦੀਆਂ ਹੱਤਿਆ ਹੁੰਦੀਆਂ ਐਕਸੀਡੈਂਟ ਦੇ ਵਿੱਚ ਕਿ ਜੋ ਉਹ ਮਤਲਬ ਕਿ ਰੋਜ਼ ਗੱਡੀ ਭਰੀ ਜਾਂਦੀ ਆ। ਅੱਗੇ ਹੱਡ ਰੋੜੀ ਤੇ ਆਪਣਾ ਹੱਡ ਰੱਖਦੇ ਸੀਗੇ, ਵੇਚ ਦਿੰਦੇ ਸੀਗੇ ਤੇ ਮੀਟ ਰਿਜ਼ਰਵ ਕਰ ਲੈਂਦੇ ਸੀਗੇ। ਹੁਣ ਇਹ ਕੀ ਕਰਦੇ ਆ, ਨਾਲ ਦੀ ਨਾਲ ਹੱਡਾਂ ਨੂੰ ਟਰਾਲੀ ਦੇ ਵਿੱਚ ਪਾ ਕੇ, ਛੋਟੇ ਹਾਥੀ 'ਚ ਪਾ ਕੇ ਲਾਗੇ ਨਹਿਰ ਆ, ਨਹਿਰ ਦੇ ਵਿੱਚ ਸੱਟ ਦਿੰਦੇ ਨੇ। ਨਾ ਕੋਈ ਸਬੂਤ ਦਿੰਦਾ ਉਸ ਚੀਜ਼ ਦਾ, ਨਾ ਕੁਛ। ਅੱਜ ਖੰਨੇ ਦੇ ਵਿੱਚ ਪੰਜ ਘੰਟੇ ਪਹਿਲਾਂ ਉੱਥੇ ਵੀ ਸਾਡੇ ਹਿੰਦੂ ਸਮਾਜ ਦੇ ਲੋਕਾਂ ਨੇ ਐਡਾ ਵੱਡਾ ਟਰੱਕ ਫੜਿਆ, ਜੋ ਕਿ ਜੇ ਐਂਡ ਕੇ ਜਾ ਰਿਹਾ ਸੀਗਾ। ਕੁਇੰਟਲਾਂ ਦੇ ਹਿਸਾਬ ਨਾਲ ਗਊ ਮਾਤਾ ਦਾ ਮਾ- ਮੀਟ ਨਿਕਲਿਆ ਉਹਦੇ ਵਿੱਚੋਂ। ਉੱਥੇ ਸਾਡੇ ਸੰਗਠਨ ਵਾਲਿਆਂ ਨੇ ਧਰਨਾ ਲਾ ਕੇ ਅਗਲੇ ਤਿੰਨ ਘੰਟੇ ਥਾਣੇ 'ਚ ਬੈਠੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅਗਲਿਆਂ ਨੇ ਧਰਨਾ ਲਾਇਆ ਤਾਂ ਅੱਧੇ ਘੰਟੇ ਦੇ ਵਿੱਚ ਉੱਥੇ ਐਕਸ਼ਨ ਹੋ ਗਿਆ। ਤੇ ਜੇ ਹਰ ਚੀਜ਼ ਦਾ ਮਸਲਾ ਹੀ ਧਰਨਾ ਵਾ, ਤੇ ਫਿਰ ਅੱਗੇ ਤੋਂ ਅਸੀਂ ਧਰਨਾ ਲਗਾ ਕੇ ਹੀ ਇਹ ਕੰਮ ਕਰਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਅਸੀਂ ਆਪਣੇ ਨੰਬਰਾਂ 'ਚੋਂ, ਮੈਂ ਜਾਂ ਮੇਰੇ ਸੰਗਠਨ 'ਚੋਂ ਅੱਜ ਤੋਂ ਬਾਅਦ ਨਾ ਹੀ ਅਸੀਂ ਐਸਐਸਪੀ ਸਾਹਿਬ ਨੂੰ ਫੋਨ ਕਰਾਂਗੇ, ਨਾ ਹੀ ਕਿਸੇ ਵੀ ਡੀਐਸਪੀ ਸਾਹਿਬ ਜਾਂ ਸੰਬੰਧਿਤ ਕੋਈ ਵੀ ਅਫਸਰ ਹੋਏਗਾ। ਅਸੀਂ ਕਿਸੇ ਨੂੰ ਕੋਈ ਕੰਪਲੇਂਟ ਨਹੀਂ ਕਰਨੀ, ਜੋ ਹੁੰਦਾ ਹੋਈ ਜਾਏ। ਅਸੀਂ ਆਪਣੇ ਲੈਵਲ ਤੇ ਦੇਖਾਂਗੇ ਕੀ ਕਰਨਾ ਕੀ ਨਹੀਂ। ਜੇ ਅਗਰ ਗਲਤ ਕਰਾਂਗੇ ਤਾਂ ਸਾਡੇ ਤੇ ਪਰਚਾ ਦੇ ਦਿਓ, ਤੇ ਜੇ ਅਸੀਂ ਸਹੀ ਕਰਾਂਗੇ ਤਾਂ ਉਹ ਤੁਸੀਂ ਦੇਖ ਲਿਓ। ਬਸ ਇੰਨਾ ਕੁ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਜੈ ਸ਼੍ਰੀ ਰਾਮ।